ਇੱਥੇ ਏਜੰਟ ਨੂੰ ਆਪਾਂ ਪੇਮੈਂਟ ਦੇਣੀ ਅੱਜ 2 ਲੱਖ ਰੁਪਈਆ।
ਅੱਛਾ।
2 ਲੱਖ ਕਢਾ ਕੇ ਉਹਨੂੰ ਦੇ ਦੀਂ ਤੇ ਬਾਕੀ ਜਿਹੜੇ ਬਚ ਜਾਣਗੇ ਮਾਮੀ ਕੋਲ ਪਏ ਰਹਿਣਗੇ, ਫਿਰ ਮੈਂ ਜਦੋਂ ਆਇਆ ਮੈਂ ਆਪ ਆ ਕੇ ਲਾਂਗਾ। ਤੇ ਮੰਮੀ ਕਹਿੰਦੀ ਗੋਲਡੀ ਭੇਜੂਗਾ ਅਕਾਊਂਟ ਨੰਬਰ ਮੈਨੂੰ ਨਾ, ਅਕਾਊਂਟ ਨੰਬਰ ਦੀ ਫੋਟੋ ਸੈਂਡ ਕਰ ਦੇ, ਮੈਂ ਪੈਸੇ ਭੇਜ ਕੇ ਨਾ ਫਿਰ ਜਿਹੜੀ ਰਸੀਦ ਮਿਲਦੀ ਉਹ ਪਾ ਦੇਣਾ ਮੈਂ।
ਕਿੰਨੇ ਕੁ ਪੈਸੇ ਪਾਣੇ ਨੇ?
6.5 ਲੱਖ ਆ।
ਐਨੇ ਪੈਸੇ ਨਾ ਪਾਈਂ ਯਾਰ, ਸਾਡਾ ਤੇ ਅਕਾਊਂਟ ਜ਼ੀਰੋ ਬੈਲੈਂਸ ਵਾਲਾ ਐ।
ਫੇਰ ਕੀ ਹੋ ਗਿਆ ਜ਼ੀਰੋ ਬੈਲੈਂਸ ਵਾਲਾ? ਆਪਾਂ ਟੈਕਸ ਟੂਕਸ ਇੱਥੇ ਕਟੌਤੀ ਕਰਾ ਕੇ ਭੇਜਾਂਗਾ ਮੈਂ।
ਭਰਾਵਾ, ਹੋਰ ਨਾ ਦੇਣ ਦੇ ਲੈਣੇ ਪੈ ਜਾਣ, ਨਹੀਂ ਤੈਨੂੰ ਪਤਾ ਈ ਐ ਗਰੀਬ ਬੰਦੇ ਆ ਆਪਾਂ ਤੇ।
ਓ ਇਹੋ ਜਿਹੀ ਟੈਨਸ਼ਨ ਨਾ ਲੈ ਯਾਰ ਗੋਲਡੀ, ਲੈ ਦੱਸ ਮੈਂ ਪਾਗਲ ਆਂ? ਮੈਨੂੰ ਇਹ ਦੱਸ, ਮੈਂ ਏਦਾਂ ਪੈਸੇ ਭੇਜ ਰਿਹਾ, ਰਸੀਦ ਮੈਂ ਜਿਹੜੀ ਭੇਜਾਂਗਾ ਉਹਦੇ ਤੇ ਸਾਰਾ ਕੁਛ ਲਿਖਿਆ ਹੋਊਗਾ, ਟੈਕਸ ਟੂਕਸ ਕਟੌਤੀ ਕਰਾ ਕੇ ਭੇਜਾਂਗਾ, ਜਿਹੜੇ ਅੱਗੇ ਮਿਲਣਗੇ ਨਾ, ਉਹ ਸਾਰਾ ਕੁਛ ਰਸੀਦ ਦੇ ਉੱਤੇ ਲਿਖਿਆ ਹੋਊਗਾ ਵੀ ਇੰਨੇ ਤੁਹਾਡੇ ਕਟੌਤੀ ਹੋ ਕੇ ਇੰਨੇ ਅੱਗੇ ਮਿਲਣਗੇ।
ਅੱਛਾ, ਅੱਛਾ।
ਇਹੋ ਜਿਹੀ ਟੈਨਸ਼ਨ ਨਾ ਲੈ ਤੂੰ, ਬੇਫਿਕਰ ਹੋ ਜਾ। ਬਸ ਉਹ ਦਰਅਸਲ ਗੱਲ ਏਦਾਂ, ਏਜੰਟ ਨੂੰ ਅੱਜ ਇੱਥੇ ਪੇਮੈਂਟ ਕਰਨੀ ਸੀ 2 ਲੱਖ ਰੁਪਇਆ, ਪੈਸੇ ਭੇਜ ਕੇ ਨਾ ਤੈਨੂੰ ਮੈਂ ਉਹਦਾ ਨੰਬਰ ਦਾਂਗਾ, ਉਹਦੇ ਨਾਲ ਗੱਲ ਕਰਕੇ ਉਹਨੂੰ ਬੁਲਾ ਕੇ ਕਢਾ ਕੇ ਉਹਨੂੰ ਲਾਜ਼ਮੀ ਅੱਜ ਦੇਣਾ 2 ਲੱਖ।
ਅੱਛਾ, ਅੱਛਾ, ਅੱਛਾ। ਹੋਰ ਸੁਣਾ, ਠੀਕ ਐ, ਵਧੀਆ?
ਹੋਰ ਤਾਂ ਸਭ ਵਧੀਆ ਵਾ, ਬਸ ਆਹੀ ਐ ਇੱਕ ਛੋਟਾ ਕੰਮ ਬਾਕੀ। ਮੇਰਾ ਨੰਬਰ ਆ ਗਿਆ, ਸੇਵ ਕਰ ਲਈਂ, ਗੱਲਬਾਤ ਹੁੰਦੀ ਰਹਿਣੀ ਐ।
ਅੱਛਾ।
ਮੈਂ ਨਾ ਚੱਲਾ ਸੀ ਬੈਂਕ ਵੱਲ।
ਹੈਂ?
ਮੈਨੂੰ ਅਕਾਊਂਟ ਨੰਬਰ ਪਾ ਦੇ ਫਿਰ, ਮੈਂ ਕਿਹਾ ਬੈਂਕ ਵੱਲ ਚੱਲਾ ਸੀ ਮੈਂ, ਅਕਾਊਂਟ ਨੰਬਰ ਪਾ ਦੇ, ਫਿਰ ਮੈਂ ਪੈਸੇ ਭੇਜ ਕੇ ਫੋਨ ਕਰਦਾ।
ਅੱਛਾ, ਅੱਛਾ, ਤੇ ਫਿਰ ਤੂੰ ਪੈਸੇ ਕਾਹਦੇ ਚ ਪਾਣੇ ਨੇ ਆਪਣੇ, ਕਿਹੜੇ ਬੈਂਕ ਚ ਪਾਣੇ ਨੇ?
ਬੈਂਕ ਅਕਾਊਂਟ ਚ ਭੇਜਾਂਗਾ।
ਹੈਂ? ਕਿਹੜੇ ਬੈਂਕ ਚ? ਹੈਂ?
ਕਿਹੜੇ ਬੈਂਕ ਦਾ ਅਕਾਊਂਟ? ਮੈਂ ਕਿਹਾ ਕਿਹੜੇ ਬੈਂਕ ਦਾ ਅਕਾਊਂਟ ਆ ਤੇਰੇ ਕੋਲ?
ਸਾਡਾ ਤੇ ਪੰਜਾਬ ਨੈਸ਼ਨਲ ਬੈਂਕ ਚ ਅਕਾਊਂਟ ਐ ਯਾਰ।
ਬਸ ਉਹਦੇ ਚ ਮੈਂ ਪੈਸੇ ਟ੍ਰਾਂਸਫਰ ਕਰਾ, ਪਾ ਦੇ ਮਾਮੀ ਦੀ ਕਾਪੀ ਦੀ।
ਅੱਛਾ, ਅੱਛਾ।
ਹਾਂ, ਮੈਂ ਹਾਏ ਦਾ ਮੈਸੇਜ ਕਰਤਾ, ਮੇਰਾ ਨੰਬਰ ਉੱਤੇ ਈ ਆ ਗਿਆ ਹੋਣਾ। ਕਾਪੀ ਦੀ ਫੋਟੋ ਖਿੱਚ ਕੇ ਪਾ ਦੇ, ਫਿਰ ਮੈਂ ਪੈਸੇ ਭੇਜ ਕੇ ਨਾ ਜਿਹੜੀ ਰਸੀਦ ਮਿਲੂਗੀ ਮੈਂ ਸੈਂਡ ਕਰਕੇ ਫੋਨ ਕਰਦਾ ਤੈਨੂੰ।
ਠੀਕ ਐ, ਠੀਕ ਐ, ਠੀਕ ਐ, ਠੀਕ ਐ।
ਹਾਂ, ਚੱਲ ਠੀਕ ਹੋ ਗਿਆ, ਮੈਂ ਹਾਏ ਦਾ ਮੈਸੇਜ ਕਰਤਾ, ਦੇਖੀਂ ਆ ਗਿਆ। ਐਸੇ ਤੇ ਮੈਨੂੰ ਫੋਟੋ ਪਾ ਦੇ, ਮੈਂ ਚੱਲਾਂ, ਫਿਰ ਪੈਸੇ ਭੇਜ ਕੇ ਫੋਨ ਕਰਦਾ ਤੈਨੂੰ ਮੈਂ।
Okay, okay.
Okay, ਹੁਣੇ ਪਾਈ।